ਮੈਂ ਕਿਉਂ ਮਨਾਵਾਂ ਦੀਵਾਲੀ ਜੇ ਅੰਦਰ ਦੀਵਾ ਜਗਦਾ ਨਹੀਂ? ਮੈਂ ਕੀ ਬੰਨ੍ਹਾਂ ਏ ਰੱਖੜੀ ਜਦ ਭਰਾ ਭੈਣ ਦੀ ਇੱਜ਼ਤ ਰੱਖਦਾ ਨਹੀਂ। ਮੈਂ ਕਿਉਂ ਮਨਾਵਾਂ ਦੀਵਾਲੀ ਜੇ ਅੰਦਰ ਦੀਵਾ ਜਗਦਾ ਨਹੀਂ? ਮੈਂ ਕਿਉਂ ਬੰਨ੍ਹਾਂ ਰੱਖੜੀ ਜਦ ਭਰਾ ਭੈਣ ਦੀ ਇੱਜ਼ਤ ਰੱਖਦਾ ਨਹੀਂ? ਮੈਂ ਕਿਉਂ ਮਨਾਵਾਂ ਲੋਹੜੀ ਜੇ ਲੌਅ ਹਰੀ ਦੀ ਅੰਦਰ ਜਗਦੀ ਨਹੀਂ? ਮੈਂ ਕਿਉਂ ਮਨਾਵਾਂ ਜਨਮ ਦਿਨ ਜੇ ਰੂਹ ਜੋਤ ਵਿੱਚ ਵਸਦੀ ਨਹੀਂ? ਮੈਂ ਕਿਉਂ ਮਨਾਵਾਂ ਜਨਮ ਦਿਨ ਜੇ ਰੂਹ ਜੋਤ ਵਿੱਚ ਜਗਦੀ ਨਹੀਂ? ਜੇ ਰੂਹ ਸੱਚਖੰਡ ਵਿੱਚ ਵੜਦੀ ਨਹੀਂ। ਜੋ ਗ੍ਰੰਥ ਬਾਣੀ ਫੁਰਮਾਨ ਆਏ, ਸਭ ਹੁਕਮ ਉਹ ਰੱਬਾ ਤੇਰੇ ਨੇ। ਭਾਵੇਂ ਬੁੱਤ ਖੜ੍ਹੇ ਤੂੰ ਅਲੱਗ ਅਲੱਗ, ਤੇਰੀ ਰੂਹ ਦੇ ਨਾ ਕਦੇ ਬਖੇੜੇ ਨੇ, ਤੇਰੀ ਜੋਤ ਦੇ ਕਦੇ ਨਾ ਬਖੇੜੇ ਨੇ। ਇਹ ਮਿੱਟੀ ਦੇ ਬੁੱਤ ਚੱਲਦੇ ਨਹੀਂ, ਇਹ ਮਿੱਟੀ ਦੇ ਬੁੱਤ ਚੱਲਦੇ ਨਹੀਂ, ਜਦ ਸ਼ਬਦ ਜੋਤ ਖੇਲ ਕਰਦੀ ਨਹੀਂ। ਮੈਂ ਕਿਉਂ ਮਨਾਵਾਂ ਲੋਹੜੀ ਜੇ ਲੌਅ ਹਰੀ ਦੀ ਅੰਦਰ ਜਗਦੀ ਨਹੀਂ? ਦੱਸੋ ਕਿਉਂ ਮਨਾਵਾਂ ਲੋਹੜੀ ਜੇ ਲੌਅ ਹਰੀ ਦੀ ਅੰਦਰ ਜਗਦੀ ਨਹੀਂ? ਨਦੀਆਂ ਨਾਲੇ ਖੰਡ ਬ੍ਰਹਿਮੰਡ ਸਭ ਤੇਰੇ ਹੁਕਮ ਵਿੱਚ ਝੂਲਦੇ ਨੇ। ਗੁਰ ਅਵਤਾਰ ਪੈਗੰਬਰ ਤੇਰੀ ਗੱਲ ਕਦੇ ਨਾ ਅਧੂਲਦੇ ਨੇ। ਬਿਨ ਤੇਰੇ ਐ ਰੱਬਾ ਭਗਤਾਂ ਦੀ ਜੱਦ ਕਦੀ ਵਧਦੀ ਨਹੀਂ। ਬਿਨ ਤੇਰੀ ਕਿਰਪਾ ਐ ਰੱਬਾ ਭਗਤਾਂ ਦੀ ਜੱਦ ਕਦੇ ਵਧਦੀ ਨਹੀਂ। ਦੱਸੋ ਕਿਉਂ ਮਨਾਵਾਂ ਲੋਹੜੀ ਜੇ ਲੌਅ ਅੰਦਰ ਜਗਦੀ ਨਹੀਂ? ਦੱਸੋ ਕਿਉਂ ਮਨਾਵਾਂ ਲੋਹੜੀ ਜੇ ਹਰੀ ਦੀ ਲੌਅ ਅੰਦਰ ਜਗਦੀ ਨਹੀਂ? ਜਦ ਬੰਦਾ ਬੰਦੇ ਨਾਲ ਲੜਦਾ ਏ, ਇੱਕ ਦੂਜੇ ਦੇ ਘਰ ਨਾ ਵੜਦਾ ਏ। ਜਦ ਬੰਦਾ ਬੰਦੇ ਨਾਲ ਲੜਦਾ ਏ, ਇੱਕ ਦੂਜੇ ਦੇ ਘਰ ਨਹੀਂ ਵੜਦਾ ਏ। ਜਦ ਭਗਤ ਭਗਤ ਨਾਲ ਲੜਦਾ ਏ, ਪਿਓ ਦਾਦੇ ਦਾ ਵੈਰ ਵੀ ਛੱਡਦਾ ਏ। ਬਿਨ ਤੇਰੇ ਰੀਤੀ ਵਿੱਚ ਸੰਸਾਰ ਦੇ ਬੱਝਦੀ ਨਹੀਂ। ਮੈਂ ਕਿਉਂ ਮਨਾਵਾਂ ਲੋਹੜੀ ਜੇ ਲੌਅ ਹਰੀ ਦੀ ਜਗਦੀ ਨਹੀਂ?
ਮੈਂ ਕਿਉਂ ਮਨਾਵਾਂ ਲੋਹੜੀ ਜੇ ਲੌਅ ਹਰੀ ਦੀ ਅੰਦਰ ਜਗਦੀ ਨੀ। ਇਹ ਜੱਗ ਦੇ ਸਭ ਤਿਉਹਾਰ ਜਗਤ ਦੇ ਮੇਲੇ ਨੇ, ਜਦ ਅੰਤ ਸਮੇਂ ਉਹ ਰਹਿ ਜਾਂਦੇ ਅਕੇਲੇ ਨੇ। ਮਾਇਆ ਦਾ ਖੇਲ ਖਤਮ, ਅੱਗੇ ਰੂਹ ਵੱਧਦੀ ਨਹੀਂ। ਮਾਇਆ ਦਾ ਖੇਲ ਖਤਮ, ਅੱਗੇ ਰੂਹ ਸੱਚਖੰਡ ਵੱਲ ਨੂੰ ਵੱਧਦੀ ਨਹੀਂ। ਮੈਂ ਕੀ ਮਨਾਵਾਂ, ਕਿਉਂ ਮਨਾਵਾਂ ਲੋਹੜੀ ਜੇ ਲੌਅ ਹਰੀ ਦੀ ਜਗਦੀ ਨੀ। ਦੱਸੋ ਕਿਉਂ ਮਨਾਵਾਂ ਲੋਹੜੀ ਜੇ ਲੌਅ ਹਰੀ ਦੀ ਜਗਦੀ ਨੀ। ਫਿਰ ਕੰਮ ਨਾ ਆਉਂਦੇ ਸੀਸ ਝੁਕੇ ਇਨਸਾਨਾਂ ਨੂੰ, ਇਹ ਕੰਮ ਨਾ ਆਉਂਦੇ ਸੀਸ ਝੁਕੇ ਇਨਸਾਨਾਂ ਨੂੰ, ਬਚਾ ਨਾ ਸਕਿਆ ਕੋਈ ਮਰਦੀਆਂ ਜਾਨਾਂ ਨੂੰ। ਕੀ ਫਾਇਦਾ ਇਨਸਾਨ ਬਣਨ ਦਾ ਜੇ ਰੂਹ ਵਿੱਚ ਜੋ ਰੂਹ ਸਿਰੇ ਲੱਗਦੀ ਨੀ। ਕੀ ਫਾਇਦਾ ਇਨਸਾਨ ਬਣਨ ਦਾ ਜੇ ਰੂਹ ਸਿਰੇ ਤੇ ਲੱਗਦੀ ਨੀ। ਮੈਂ ਕਿਉਂ ਮਨਾਵਾਂ ਲੋਹੜੀ ਜੇ ਲੌਅ ਹਰੀ ਦੀ ਜਗਦੀ ਨੀ। ਦੱਸੋ ਕਿਉਂ ਮਨਾਵਾਂ ਲੋਹੜੀ ਜੇ ਅੰਦਰ ਲੌਅ ਹਰੀ ਦੀ ਜਗਦੀ ਨਹੀਂ। ਮੈਂ ਕਿਉਂ ਮਨਾਵਾਂ ਦੀਵਾਲੀ ਜੇ ਅੰਦਰ ਦੀਵਾ ਜਗਦਾ ਨਹੀਂ। ਮੈਂ ਕਿਉਂ ਬੰਨ੍ਹਾਂ ਰੱਖੜੀ ਜਦ ਭਰਾ ਭੈਣ ਦੀ ਇੱਜ਼ਤ ਰੱਖਦਾ ਨਹੀਂ। ਮੈਂ ਕਿਉਂ ਮਨਾਵਾਂ ਲੋਹੜੀ ਜੇ ਲੌਅ ਹਰੀ ਦੀ ਅੰਦਰ ਜਗਦੀ ਨੀ। ਮੈਂ ਕਿਉਂ ਮਨਾਵਾਂ ਜਨਮ ਦਿਨ ਜੇ ਰੂਹ ਸੱਚਖੰਡ ਵਿੱਚ ਵੜਦੀ ਨੀ। ਜਦ ਰੂਹ ਜੋਤ ਵਿੱਚ ਵੜਦੀ ਨੀ, ਜਦੋਂ ਰੂਹ ਜੋਤ ਵਿੱਚ ਵੜਦੀ ਨੀ, ਜਦੋਂ ਰੂਹ ਜੋਤ ਨਾ ਜਗਦੀ ਨੀ, ਜਦ ਰੂਹ ਜੋਤ ਨਾ ਜਗਦੀ ਨੀ।